ਸਿੱਖ ਸੰਗਤਾਂ ਪ੍ਰਯਾਗਰਾਜ ਤੇ ਇਸ਼ਨਾਨ ਕਰਨ ਜਾਂਦੀਆਂ, ਇੱਥੇ ਹੀ ਤ੍ਰਿਬੈਣੀ ਬਣਾ ਦਿਓ। ਤੀਜਾ ਬਰਛਾ ਮਾਰ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗੁਰੂ ਕੇ ਲਾਹੌਰ ਖਾਲਸੇ ਵਾਸਤੇ ਤ੍ਰਿਬੈਣੀ ਦੇ ਇਸ਼ਨਾਨ ਦਾ ਫਲ ਦੇਣ ਵਾਸਤੇ ਉਹ ਤ੍ਰਿਬੈਣੀ ਖਾਲਸਾ ਜੀ ਉੱਥੇ ਬਣਾਈ ਹੈ। ਸਤਿਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਆ ਕੇ ਠਹਿਰੇ ਹਨ। ਉਸ ਵੇਲੇ ਭਾਈ ਭਿੱਖੀ ਜੀ ਜਿਹੜਾ ਸੀ ਲਾਹੌਰ ਵਾਸੀ, ਉਹਨੇ ਆਣ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਮਹਾਰਾਜ ਆਪਣੇ ਸਾਹਿਬਜ਼ਾਦਾ ਜੀ ਦੀ ਸ਼ਾਦੀ ਲਾਹੌਰ ਚੱਲ ਕੇ ਕਰੋ। ਤਾਂ ਮਹਾਰਾਜ ਕਹਿਣਗੇ ਭਾਈ ਉੱਥੇ ਤਾਂ ਸਮਾਂ ਨਹੀਂ, ਇੱਥੇ ਲਾਹੌਰ ਰੱਖ ਦਿੰਦੇ ਹਾਂ। ਉਹਨੇ ਬੇਨਤੀ ਕੀਤੀ ਜਿਵੇਂ ਆਪ ਜੀ ਦਾ ਖੁਸ਼ਾ ਹੈ। ਗੁਰੂ ਗਰੀਬ ਨਵਾਜ਼ ਜੀ ਨੇ ਹੁਸ਼ਿਆਰਪੁਰ ਦੇ, ਰੋਪੜ ਦੇ, ਲਾਹੌਰ ਦੇ ਨਾਵਾਂ ਦੇ ਉੱਪਰ ਸ਼ਹਿਰਾਂ ਦੀ ਰਚਨਾ ਬਣਾ ਦਿੱਤੀ। ਇਹ ਐਸਾ ਸੀਨ ਖਿੱਚਿਆ ਜਿਸ ਨੂੰ ਵੇਖ ਕੇ ਮੋਹਿਤ ਹੋ ਗਿਆ, ਬੜਾ ਪ੍ਰਸੰਨ ਹੋਇਆ ਭਾਈ ਭਿੱਖੀ, ਜੋ ਮਾਤਾ ਅਜੀਤ ਕੌਰ ਜੀ ਦੇ ਪਿਤਾ ਜੀ ਸਨ। ਸੋ ਉਹ ਗੁਰੂ ਕੇ ਲਾਹੌਰ ਵਾਲੀ ਜਗ੍ਹਾ ਵਿੱਚ ਗੁਰੂ ਕੇ ਨਾਂ ਤੇ ਲਾਹੌਰ ਵਸਾ ਦਿੱਤਾ। ਕੱਲਾ ਲਾਹੌਰ ਹੈ, ਇਹ ਗੁਰੂ ਕਾ ਲਾਹੌਰ ਹੈ। ਇੱਥੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਲਗੀਧਰ ਦਸ਼ਮੇਸ਼ ਪਿਤਾ ਜੀ ਦਾ ਆਨੰਦ ਕਾਰਜ ਜਗਤ ਮਾਤਾ ਅਜੀਤ ਕੌਰ ਜੀ ਦੇ ਨਾਲ ਕੀਤਾ ਹੈ। ਗਿਆਨੀ ਗਿਆਨ ਸਿੰਘ ਜੀ ਦੀ ਲਿਖਤ ਮੁਤਾਬਕ ਸਤਿਗੁਰੂ ਜੀ ਜਿਸ ਵੇਲੇ ਉੱਥੇ ਪਹੁੰਚੇ ਹਨ, ਜੋ ਸੰਗੋ ਸ਼ਾਹ ਸੀ ਬੀਬੀ ਵੀਰੋ ਜੀ ਦਾ ਸੁਪੁੱਤਰ, ਸੋ ਉਹਦੇ ਮਨ ਵਿੱਚ ਬੜਾ ਭਾਰੀ ਖਿਆਲ ਆਇਆ। ਕੌਂਕ ਕਰ ਰਹੇ ਸਤਿਗੁਰੂ ਜੀ ਜਾਂਦੇ ਜਾਂਦੇ ਸਤਿਗੁਰੂ ਜੀ ਨੇ ਬਰਛਾ ਮਾਰਿਆ, ਧਰਤੀ ਧਸਾ ਦਿੱਤਾ ਤੇ ਸੰਗੋ ਸ਼ਾਹ ਨੂੰ ਕਹਿਣ ਲੱਗੇ ਭਾਈ ਇਹਨੂੰ ਪੁੱਟ। ਸੰਗੋ ਸ਼ਾਹ ਨੇ ਬਹੁਤ ਯਤਨ ਕੀਤਾ, ਕਿਉਂਕਿ ਉਮਰ ਵਿੱਚ ਸੰਗੋ ਸ਼ਾਹ ਜੀ ਭਾਵੇਂ ਵੱਡੇ ਸਨ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਰੀਰਕ ਉਮਰ ਕਰਕੇ ਛੋਟੇ ਸਨ। ਸੰਗੋ ਸ਼ਾਹ ਨੇ ਬਹੁਤ ਜ਼ੋਰ ਲਾਇਆ, ਬਰਛਾ ਹਿੱਲਿਆ ਨਾ। ਗੁਰੂ ਸਾਹਿਬ ਨੇ ਘੋੜੇ ਤੇ ਬੈਠਾ ਇੱਕੇ ਹੱਥ ਨਾਲ ਖਿੱਚ ਲਿਆ। ਛੋਟਾ ਸੀ ਅਜੀਤ ਮੱਲ, ਉਹ ਕਹਿਣ ਲੱਗਾ ਮਹਾਰਾਜ ਕਿਤੇ ਮੈਨੂੰ ਕਹਿੰਦੇ ਮੈਂ ਹੀ ਖਿੱਚ ਲੈਂਦਾ ਪੈਰ ਜਮਾ ਕੇ। ਉਹਦਾ ਫੁਰਨਾ ਜਾਣ ਕੇ ਅੰਤਰਜਾਮਤਾ ਨਾਲ ਸਤਿਗੁਰੂ ਜੀ ਨੇ ਦੂਜਾ ਬਰਛਾ ਮਾਰਿਆ। ਮਹਾਰਾਜ ਕਹਿਣ ਲੱਗਾ ਅਜੀਤ ਮੱਲ ਤੂੰ ਖਿੱਚ। ਦੋਵੇਂ ਪੈਰ ਲਾ ਕੇ ਕਰੜੇ ਕਰਕੇ ਖਿੱਚਣ ਲੱਗਾ, ਸੂਤਰ ਮਾਤਰ ਨਹੀਂ ਹਿਲਾ ਸਕਿਆ, ਨੀਵੀਂ ਜਿਹੀ ਪਾ ਕੇ ਖੜੋ ਗਿਆ। ਮਹਾਰਾਜ ਹੱਸ ਪਏ, ਕਹਿੰਦੇ ਕੀ ਗੱਲ, ਕਹਿੰਦੇ ਖਿੱਚਿਆ ਨਹੀਂ ਜਾਂਦਾ। ਦਸਵੇਂ ਪਾਤਸ਼ਾਹ ਨੇ ਖਿੱਚਿਆ, ਉਹਦੇ ਵਿੱਚੋਂ ਵੀ ਪਾਣੀ ਦੀ ਧਾਰ ਆਈ। ਫਿਰ ਮਾਮਾ ਕਿਰਪਾਲ ਚੰਦ ਜੀ ਉਸ ਵੇਲੇ ਵਿਆਹ ਵੇਲੇ ਨਾਲ ਸਨ, ਬੇਨਤੀ ਕੀਤੀ ਕਿ ਕਿਰਪਾ ਕਰੋ, ਦੋ ਧਾਰਾਂ ਪਾਣੀ ਦੀਆਂ ਚੱਲ ਪਈਆਂ, ਸਿੱਖ ਸੰਗਤਾਂ ਪ੍ਰਯਾਗਰਾਜ ਤੇ ਇਸ਼ਨਾਨ ਕਰਨ ਜਾਂਦੀਆਂ, ਇੱਥੇ ਹੀ ਤ੍ਰਿਬੈਣੀ ਬਣਾ ਦਿਓ। ਤੀਜਾ ਬਰਛਾ ਮਾਰ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਗੁਰੂ ਕੇ ਲਾਹੌਰ ਖਾਲਸੇ ਵਾਸਤੇ ਤ੍ਰਿਬੈਣੀ ਦੇ ਇਸ਼ਨਾਨ ਦਾ ਫਲ ਦੇਣ ਵਾਸਤੇ ਉਹ ਤ੍ਰਿਬੈਣੀ ਖਾਲਸਾ ਜੀ ਉੱਥੇ ਬਣਾਈ ਹੈ। ਐਸਾ ਕੌਂਤ ਕੀਤਾ, ਉਮਰ ਭਾਵੇਂ ਉਦੋਂ ਛੋਟੀ ਸੀ, ਸਰੀਰ ਕਬਾਲ ਇਤਨਾ ਭਾਰੀ ਸੀ ਸਤਿਗੁਰੂ ਸੱਚੇ ਪਾਤਸ਼ਾਹ ਵਿੱਚ।